ਇੱਕ ਓੰਕਾਰ ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਗੁਰ ਹੋਏ ਦਿਆਲ, ਤੈ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ,
ਬਾਅਦ ਚ ਪੋਤਰੇ ਦੀ ਅਰਦਾਸ ਕਰਦੇ ਵਿੱਚ।
ਤੈ ਕਬਹੁ ਝੂਰੀਐ। ਸਤਿਗੁਰ ਹੋਏ ਦਿਆਲ, ਤੈ ਦੁਖ ਨ ਜਾਣੀਐ। ਸਤਿਗੁਰ ਹੋਏ ਦਿਆਲ, ਤੈ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ, ਤਾਂ ਜਮ ਕਾ ਡਰ ਕੀਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਆ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤੈ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤੈ ਸੱਚ ਸਮਾਈਐ।
ਧੰਨ ਧੰਨ ਸਾਹਿਬ ਕਮਾਲ, ਦਸਾਂ ਗੁਰੂਆਂ ਦੀ ਆਤਮਿਕ ਜੋਤ, ਗੁਰਤਾ ਗੱਦੀ ਤੇ ਸੁਭਾਈਮਾਨ, ਚਵਰ ਤਖਤਾਂ ਦੇ ਮਾਲਕ, ਜਗਤ ਜਲੰਦੇ ਨੂੰ ਤਾਰ ਰਹੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਨਿੱਘੀ ਗੋਦ ਦੇ ਅੰਦਰ ਭਾਈ ਸਾਹਿਬ ਭਾਈ ਜਗਤਾਰ ਸਿੰਘ, ਜਿਨ੍ਹਾਂ ਨੂੰ ਆਪਾਂ ਸਾਰੇ ਬੂਟਾ ਸਿੰਘ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ, ਉਹਨਾਂ ਦੇ ਬੇਟੇ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਨੌਕਰੀ ਵਜੋਂ ਪੱਕੇ ਤੌਰ 'ਤੇ ਸਰਕਾਰੀ ਨੌਕਰੀ ਮਿਲਣ 'ਤੇ ਜੋ ਪਰਿਵਾਰ ਨੇ ਸੁੱਖਣਾ ਸੁੱਖੀ, ਸੱਚੇ ਪਾਤਸ਼ਾਹ ਜੀ ਦੀ ਦਿਆਲਤਾ ਹੋਈ। ਦਿਆਲਤਾ ਦੇ ਕਾਰਨ ਪਰਸੋਂ ਰੋਜ਼ ਤੋਂ ਲੈ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਬਖਸ਼ਿਸ਼ ਹੋ ਗਈ। ਗੁਰੂ ਘਰ ਦੇ ਵਰਸਾਏ ਹੋਏ ਵਜ਼ੀਰ ਸਾਹਿਬਾਨ, ਹੋਰ ਸਿੰਘ ਸਾਹਿਬਾਨ, ਜਿਨ੍ਹਾਂ ਦੇ ਉੱਪਰ ਸੱਚੇ ਪਾਤਸ਼ਾਹ ਜੀ ਨੇ ਮਿਹਰ ਭਰਿਆ ਹੱਥ ਰੱਖ ਕੇ ਗੁਰਬਾਣੀ ਦੇ ਜਾਪ ਕਰਵਾਏ, ਪਰਿਵਾਰ ਦੇ ਸਿਰ ਉੱਪਰ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲਈ ਤੇ ਬੜਾ ਪ੍ਰੇਮ ਜੋ ਵੇਖਣ ਦੇ ਵਿੱਚ ਮਿਲਿਆ। ਕਹਿ ਰਹੇ ਸਨ ਪਰਿਵਾਰ ਵਾਲੇ ਕਿ ਇਸ ਤੋਂ ਉਪਰੰਤ ਵੀ ਕਈ ਸਹਿਜ ਪਾਠ ਪੋਥੀਆਂ ਦੇ ਰਾਹੀਂ ਜੋ ਭਾਗ ਬਣੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਉਹਨਾਂ ਦੇ ਰਾਹੀਂ ਧੁਰ ਕੀ ਬਾਣੀ ਦੇ ਪਾਠ ਕੀਤੇ ਗਏ ਗ੍ਰਹਿ ਵਿਖੇ।
ਪਹਿਲਾਂ ਵੀ ਦਾਸ ਦੇ ਕਈ ਵਾਰ ਪਰਿਵਾਰ ਦੇ ਨਾਲ ਸੰਬੰਧ ਹੋਣ ਕਾਰਨ ਮੇਲ ਹੋਇਆ। ਜਦੋਂ ਵੀ ਮੇਲ ਹੁੰਦਾ ਏ, ਬਾਣੀ ਦੀ ਗੱਲ ਹਮੇਸ਼ਾ ਵਾਸਤੇ ਹੁੰਦੀ। ਇਹ ਸੱਚੇ ਪਾਤਸ਼ਾਹ ਜੀ ਦੀ ਇੱਕ ਮਹਾਨ ਦਿਆਲਤਾ ਦੀ ਗੱਲ ਹੈ। ਜੇ ਕਿਸੇ ਨੂੰ ਸੱਚੇ ਪਾਤਸ਼ਾਹ ਜੀ ਚੇਤਾ ਆਉਂਦੇ ਨੇ, ਸੱਚੇ ਪਾਤਸ਼ਾਹ ਜੀ ਦੀ ਗੱਲ ਹੁੰਦੀ ਹੈ, ਤੇ ਇਹ ਜੋ ਹੈ ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਨਹੀਂ ਤਾਂ ਸਾਧ ਸੰਗਤ ਜੀ, ਆਪਾਂ ਜਾਣਦੇ ਹਾਂ, ਜਦੋਂ ਕਿਤੇ ਵੀ ਮਿਲਦੇ ਆ, ਦੁੱਖਾਂ ਦੀ ਗੱਲ ਕਰਦੇ ਆ, ਪੈਸੇ ਦੀ ਗੱਲ ਕਰਦੇ ਆ, ਕਿਸੇ ਦੀ ਨਿੰਦਿਆ ਕਰ ਲੈਂਦੇ ਆ, ਚੁਗਲੀ ਕਰ ਲੈਂਦੇ ਆ, ਤੇ ਸਮਾਂ ਜਿਹੜਾ ਹੈ ਬੀਤ ਜਾਂਦਾ ਹੈ। ਸਮਾਂ ਕਦੇ ਵੀ ਕਿਸੇ ਨੂੰ ਸਮਾਂ ਨਹੀਂ ਦਿੰਦਾ, ਇਹ ਹਮੇਸ਼ਾ ਵਾਸਤੇ ਬੀਤ ਜਾਂਦਾ ਹੈ। ਤੇ ਜੇ ਪਿਆਰੇ ਦੀ ਯਾਦ ਦੇ ਵਿੱਚ ਬੀਤੇ, ਪਿਆਰੇ ਦੇ ਸ਼ੁਕਰਾਨੇ ਦੇ ਵਿੱਚ ਬੀਤੇ, ਤੇ ਉਹ ਜਿਹੜਾ ਸਮਾਂ ਹੈ ਬੜਾ ਸੁਹਾਵਣਾ ਹੁੰਦਾ, ਸਮਾਂ ਜਿਹੜਾ ਹੈ ਭਾਗਾਂ ਵਾਲਾ ਹੁੰਦਾ ਹੈ। ਇਸ ਤਰ੍ਹਾਂ ਹੀ ਆਪਾਂ ਇਤਿਹਾਸ ਦੇ ਵਿੱਚੋਂ ਵੇਖਦੇ ਹਾਂ ਤੇ ਬਾਣੀ ਦੀ ਆਪਾਂ ਨੂੰ ਬੜੀ ਸਮਝ ਪੈਂਦੀ ਹੈ ਵੀ ਸੱਚੇ ਪਾਤਸ਼ਾਹ ਜੀ ਦੀ ਜਦੋਂ ਦਿਆਲਤਾ ਆਉਂਦੀ ਹੈ ਤੇ ਫਿਰ ਜਿਹੜੇ ਮਨ ਦੇ ਅੰਦਰ ਕੋਈ ਵੀ ਖਿਆਲ ਆ ਜਾਵੇ ਨਾ, ਕਿਉਂਕਿ ਜ਼ਰੂਰਤ ਵਜੋਂ ਖਿਆਲ ਆਉਂਦਾ ਹੈ, ਤੇ ਖਿਆਲ ਕੀ ਆਉਂਦਾ ਹੈ, ਫਿਰ ਆਪਾਂ ਸੁੱਖਣਾ ਸੁੱਖਣੇ ਆ। ਇਹ ਵੀ ਇੱਕ ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਜੇ ਆਪਾਂ ਗੁਰੂ ਮਹਾਰਾਜ ਜੀ ਦੇ ਅਖੰਡ ਜਾਪ ਜਾਂ ਕੋਈ ਪਾਠ ਦੀ ਸੁਖਨਾ ਸੁੱਖਦੇ ਹਾਂ, ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਨਹੀਂ ਤਾਂ ਸਾਧ ਸੰਗਤ ਜੀ, ਵੇਖਦੇ ਹਾਂ ਦੁਨੀਆ ਕਈ ਤਰ੍ਹਾਂ ਦੇ ਚੱਕਰਾਂ ਦੇ ਵਿੱਚ ਫਸੀ ਹੈ, ਅਸਲ ਨੂੰ ਛੱਡ ਕੇ ਨਕਲ ਦੇ ਚੱਕਰਾਂ ਦੇ ਵਿੱਚ ਪੈ ਗਈ। ਅਸਲ ਕੌਣ ਹੈ? ਜਿਹਨੂੰ ਬਾਣੀ ਦੱਸਦੀ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਤੇ ਸੱਚੇ ਪਾਤਸ਼ਾਹ ਜੀ ਚੌਥੇ ਨਾਨਕ ਕਹਿੰਦੇ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਬਾਣੀ ਤੋਂ ਵੱਡਾ ਗੁਰੂ ਕੋਈ ਨਹੀਂ, ਜੇ ਕੋਈ ਬੰਦਾ ਮੰਨੇ। ਤੇ ਜੇ ਨਹੀਂ ਮੰਨਦੇ, ਫਿਰ ਸਾਧ ਸੰਗਤ ਜੀ ਠੋਕਰਾਂ ਨੇ, ਜਿੰਨੀਆਂ ਮਰਜ਼ੀ ਖਾ ਲਈਏ। ਇਸ ਦੇ ਵਾਸਤੇ ਸਮਾਂ ਜੋ ਆਪਾਂ ਨੂੰ ਮਿਲਿਆ ਹੈ, ਉਸ ਦੇ ਵਿੱਚ ਵਿੱਚ ਆਪਾਂ ਵਿਚਾਰ ਕਰਨੀ ਹੈ। ਸ਼ਰਧਾ ਤੇ ਦਿਆਲਤਾ ਜਦੋਂ ਭਾਵਨਾ ਬਣ ਜਾਏ, ਫਿਰ ਸੱਚੇ ਪਾਤਸ਼ਾਹ ਜੀ ਹਮੇਸ਼ਾ ਵਾਸਤੇ ਦਿਆਲਤਾ ਦੇ ਘਰ ਦੇ ਵਿੱਚ ਨੇ। ਤੇ ਹੁਣ ਬਾਬਾ ਜੀ ਨੇ ਪੜ੍ਹਿਆ ਨਾ ਦੋਹਰਾ, ਜਿਹਦੇ ਵਿੱਚ ਇੱਕ ਆਪਾਂ ਪੰਕਤੀ ਪੜ੍ਹਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨਹਾਰ। ਇਸੇ ਤਰ੍ਹਾਂ ਜਿਵੇਂ ਗੁਰਮੁਖ ਪਰਿਵਾਰ ਨੇ ਸੁੱਖਣਾ ਸੁੱਖੀ ਪੂਰਨ ਹੋਈ ਤੇ ਅੱਜ ਸੱਚੇ ਪਾਤਸ਼ਾਹ ਜੀ ਦੇ ਚਰਨ ਇਸ ਗ੍ਰਹਿ ਵਿਖੇ ਪਏ। ਇਸੇ ਤਰ੍ਹਾਂ ਜਦੋਂ ਅੱਠਵੇਂ ਪਾਤਸ਼ਾਹ ਦਿੱਲੀ ਦੇ ਅੰਦਰ ਜੋਤੀ ਜੋਤ ਸਮਾਏ ਨੇ, ਭਾਵ ਕਿ ਪੰਜ ਭੌਤਿਕ ਸਰੀਰ ਨੂੰ ਛੱਡਿਆ ਹੈ, ਤੇ ਸੰਗਤਾਂ ਨੇ ਪੁੱਛਿਆ ਵੀ ਸੱਚੇ ਪਾਤਸ਼ਾਹ ਜੀ, ਉਹ ਕਿਹਦੇ ਲੜ ਲਾ ਕੇ ਚੱਲੇ ਹੋ? ਤੇ ਸੱਚੇ ਪਾਤਸ਼ਾਹ ਜੀ ਨੇ ਸੁਧੇ ਸੁਭਾਅ ਕਹਿ ਦਿੱਤਾ, ਬਾਬਾ ਵਸੇ ਬਕਾਲੇ। ਇਸ ਤਰ੍ਹਾਂ ਕਹਿ ਦਿੱਤਾ ਵੀ ਬਕਾਲੇ ਬਾਬਾ ਵਸਿਆ। ਤੇ ਇਤਿਹਾਸ ਵਿੱਚ ਦੱਸਦੇ ਨੇ, ਭਾਈ ਮਣੀ ਰਾਮ ਹੋਰ ਤਿੰਨ ਸਿੱਖ ਨਾਲ ਦੇ ਕੇ ਨਾਰੀਅਲ 5 ਪੈਸੇ ਦੇ ਕੇ ਬਾਬੇ ਬਕਾਲੇ ਵੱਲ ਤੋਰਦੇ ਨੇ। ਹੁਣ ਜਦੋਂ ਇਸ ਗੱਲ ਦੀ ਭਿਣਕ ਬਾਬੇ ਬਕਾਲੇ ਦੇ ਉਹਨਾਂ ਬੰਦੇ ਕਹਿ ਸਕਦੇ ਆਪਾਂ, ਗੁਰੂ ਨਹੀਂ ਕਹਿ ਸਕਦੇ, ਉਹਨਾਂ ਬੰਦਿਆਂ ਨੂੰ ਮਿਲੀ ਜਿਹੜੇ ਮਾਇਆ ਦੇ ਲਾਲਚੀ ਸਨ, ਜਿਹਦੇ ਵਿੱਚ ਮੇਨ ਜੋ ਸੀ ਧੀਰ ਮੱਲ ਸੀ, ਜਿਹਨੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਭਾਈ ਗੁਰਦਾਸ ਤੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਵਾਏ ਸਨ, ਭਾਵ ਜਹਾਜ਼ ਤਿਆਰ ਕਰਵਾਇਆ ਸੀ, ਉਸ ਬੀੜ ਦੇ ਉੱਪਰ, ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਕਬਜ਼ਾ ਕਰਕੇ ਆਪਣੇ ਆਪ ਨੂੰ ਸਭ ਤੋਂ ਵੱਡਾ ਗੁਰੂ ਅਖਵਾ ਰਿਹਾ ਸੀ। ਕਿੱਥੇ? ਬਾਬੇ ਬਕਾਲੇ ਦੇ ਅੰਦਰ। ਹੁਣ ਸਾਧ ਸੰਗਤ ਜੀ, ਝੂਠ ਹਮੇਸ਼ਾ ਝੂਠ ਰਹਿੰਦਾ ਹੈ, ਸੱਚ ਹਮੇਸ਼ਾ ਸੱਚ ਰਹਿੰਦਾ ਹੈ। ਇੱਕ ਝੂਠ ਤੁਸੀਂ ਬੋਲ ਦਿਓਗੇ ਤੇ ਉਹਨੂੰ ਛੁਪਾਉਣ ਵਾਸਤੇ ਅਨੇਕਾਂ ਝੂਠ ਬੋਲਣੇ ਪੈਣਗੇ। ਸੱਚ ਇੱਕ ਬੋਲ ਦਿਓ ਤੇ ਫਿਰ ਉਹਨੂੰ ਛੁਪਾਉਣ ਦੀ ਕਿਤੇ ਵੀ ਜ਼ਰੂਰਤ ਨਹੀਂ ਰਹਿੰਦੀ। ਇਸੇ ਤਰ੍ਹਾਂ ਹੁਣ ਸੱਚੇ ਪਾਤਸ਼ਾਹ ਅੱਠਵੇਂ ਪਾਤਸ਼ਾਹ ਜੀ ਨੇ ਕਹਿ ਦਿੱਤਾ ਵੀ ਬਾਬਾ ਜਿਹੜਾ ਬਕਾਲੇ ਵੇ, ਤੇ ਬਕਾਲੇ ਦੇ ਵਿੱਚ ਆਪਾਂ ਇਤਿਹਾਸ ਸੁਣਿਆ ਵੀ 22 ਮੰਜੀਆਂ ਲੱਗ ਗਈਆਂ, 22 ਜਣੇ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗ ਪਏ। ਸੱਚੇ ਪਾਤਸ਼ਾਹ ਜੀ ਨੇ ਜਦੋਂ ਸਮਾਂ ਆਇਆ ਨਾ, ਗੁਰੂ ਦਾ ਪਿਆਰਾ ਜਿਹੜਾ ਸੱਚੇ ਨੂੰ ਮੰਨਣ ਵਾਲਾ ਸੀ, ਹੁਣ ਜਿਹੜਾ ਸਿੱਖੀ ਸਿਧਾਂਤ ਹੈ ਨਾ, ਇਹ ਧੁਰ ਤੋਂ ਚੱਲਦਾ ਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਤੇ ਫਿਰ ਇਹ ਧੁਰ ਤੋਂ ਸਿੱਖੀ ਜਿਹੜੀ ਹੈ ਹਿਰਦੇ ਦੇ ਵਿੱਚ ਵਸ ਜਾਂਦੀ ਹੈ। ਇੱਥੇ ਗੁਰੂ ਮਹਾਰਾਜ ਜੀ ਨੇ ਰਹਿਮਤ ਵਰਤਾਈ, ਆਪਣੇ ਆਪ ਨੂੰ ਪ੍ਰਗਟ ਕਰਨ ਦੇ ਵਾਸਤੇ ਇੱਕ ਕੌਤਕ ਰਚਿਆ, ਇਤਿਹਾਸ ਸਿਰਜਿਆ। ਕੀ ਸਿਰਜਿਆ? ਮਲੰਦਾ ਨਾਮ ਦਾ ਇੱਕ ਟਾਪੂ ਹੈ, ਜਿਸ ਦੇ ਵਿੱਚ ਇੱਕ ਗੁਰੂ ਦਾ ਪਿਆਰਾ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਆਇਆ, ਆਪ ਸਾਰੇ ਜਾਣਦੇ ਹੋ, makhan shah lubana. ਹੁਣ ਲੁਬਾਣਾ ਕਿਉਂ ਕਹਿੰਦੇ ਸਨ? ਕਿਉਂਕਿ ਉਹ ਲੂਣ ਦਾ ਵਪਾਰ ਕਰਦਾ ਹੈ। ਲੂਹ ਬਣਿਆ ਲੂਣ ਤੋਂ ਤੇ ਬਾਣਾ ਬਣਿਆ ਬਾਣੀਏ ਤੋਂ। ਹੁਣ ਲੂਣ ਦਾ ਵਪਾਰ ਕਰਦਾ ਏ ਤੇ ਇੰਨਾ ਧਨਾਢ ਹੈ, ਇਤਿਹਾਸਕਾਰ ਦੱਸਦੇ ਨੇ, ਜਦੋਂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਲੇਹ ਲਦਾਖ ਤੇ ਹੋਰ ਪਰਬਤਾਂ ਤੋਂ ਹੋ ਕੇ ਵਾਪਸ ਮੁੜੇ ਨੇ ਨਾ, ਉਦੋਂ ਗੁਜਰਾਤ ਦੇ ਵਿੱਚ ਗਏ ਨੇ ਤੇ ਉੱਥੇ ਭਾਈ ਸੋਮੇ ਨਾਂ ਦਾ ਇੱਕ ਅਮੀਰ ਜ਼ਿਆਦਾ ਰਹਿੰਦਾ ਹੈ, ਜਿਸ ਦਾ ਬਹੁਤ ਵੱਡਾ ਘਰ ਹੈ। ਮਰਦਾਨੇ ਦੇ ਨਾਲ ਉਸਦੇ ਘਰ ਦੇ ਕੋਲ ਰੈਣ ਬਸੇਰਾ ਕਰਦੇ ਨੇ ਤੇ ਉਸ ਦੇ ਘਰ ਦੇ ਉੱਪਰ ਚਾਰ ਝੰਡੇ ਨੇ ਜਿਹੜੇ ਉਹ ਝੁੱਲਦੇ ਨੇ, ਚਾਰ ਝੰਡੇ। ਤੇ ਇਤਿਹਾਸਕਾਰ ਦੱਸਦੇ ਨੇ ਵੀ 1 ਲੱਖ ਮੋਹਰ ਜਿਹਦੇ ਕੋਲ ਹੁੰਦੀ ਸੀ, ਉਹਦੇ ਘਰ ਦੇ ਉੱਪਰ ਇੱਕ ਝੰਡਾ ਜਿਹੜਾ ਉਹ ਝੰਡਾ ਝੁੱਲਦਾ ਸੀ। ਇਸ ਕਰਕੇ ਉਹ ਸੋਮਾ ਸ਼ਾਹ, ਜਿਹੜਾ ਭਾਈ ਮੱਖਣ ਸ਼ਾਹ ਦੇ ਦਾਦੇ ਦਾ ਅੱਗੇ ਦਾਦਾ ਸੀ, ਦਾਦੇ ਦੇ ਅੱਗੇ ਦਾਦਾ ਸੀ, ਭਾਵ ਕਿ ਪੰਜਵੀਂ ਛੇਵੀਂ ਪੀੜ੍ਹੀ ਤੱਕ ਪਹੁੰਚ ਗਿਆ ਕੰਮ। ਹੁਣ ਉਹ ਭਾਈ ਸੋਮਾ ਸੀ ਜਿਹੜਾ ਇੰਨਾ ਅਮੀਰ ਸੀ, ਉਸ ਸਮੇਂ ਚਾਰ ਝੰਡੇ ਉਸ ਦੇ ਮਕਾਨ ਦੇ ਉੱਪਰ ਝੁੱਲਦੇ, ਭਾਵ ਕੀ ਸੀ ਵੀ 4 ਲੱਖ ਮੋਹਰਾਂ ਦਾ ਇਹ ਮਾਲਕ ਸੀ। ਤੇ ਸਾਧ ਸੰਗਤ ਜੀ, ਸ਼ਰਧਾ ਭਾਵਨਾ ਉਦੋਂ ਤੋਂ ਬਣ ਗਈ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਭੇਟ ਹੋਈ। ਤੇ ਫਿਰ makhan shah lubana ਉਹੀ ਕੰਮ ਕਰਨ ਲੱਗ ਪਿਆ ਜੋ ਉਹਦੇ ਦਾਦੇ ਲਾਹੀ ਜੋ ਕੰਮ ਸੀ ਉਸ ਅਨੁਸਾਰ ਕਰਦਾ। ਤੇ ਇੰਨੀਆਂ ਜੋ ਖਾਣਾਂ ਸਨ ਲੂਣ ਦੀਆਂ, ਉਸ ਦੇ ਉੱਪਰ ਇਸ ਦਾ ਜਿਹੜਾ ਕਬਜ਼ਾ ਕੀਤਾ ਹੋਇਆ ਸੀ, ਭਾਵ ਉਹਨਾਂ ਦਾ ਮਾਲਕ ਸੀ ਲੂਣ ਦੀਆਂ ਖਾਨਾਂ ਦਾ। ਤੇ ਹੁਣ ਇੱਥੇ ਇੱਕ ਸਵਾਲ ਬੜਾ ਉੱਠਦਾ ਹੈ ਵੀ ਭਾਈ ਲੂਣ ਦਾ ਵਪਾਰੀ ਐਡਾ ਅਮੀਰ ਕਿਵੇਂ ਹੋ ਸਕਦਾ ਹੈ? ਕਿਉਂਕਿ ਤਰਕ ਦੇ ਵਿੱਚ ਫਸ ਕੇ ਸਵਾਲ ਬੜੇ ਉੱਠਦੇ ਨੇ।
ਤੇ ਸਵਾਲ ਉੱਠਦਾ ਵੀ ਲੂਣ ਦਾ ਕਿੱਡਾ ਕੁ ਮੁੱਲ ਹੈ, ਤੇ ਲੂਣ ਦਾ ਵਪਾਰੀ ਜਿਹੜਾ ਐਡਾ ਧਨਾਢ ਨਹੀਂ ਹੋ ਸਕਦਾ। ਤੇ ਇੱਥੇ ਇੱਕ ਇਤਿਹਾਸਕਾਰ ਲਿਖਦੇ ਨੇ, ਦੱਸਦੇ ਨੇ ਵੀ ਜਿਹੜੀ ਵਲਾਇਤ ਵਾਲੀ ਸਾਖੀ ਹੈ ਨਾ, ਉਸ ਦੇ ਅੰਦਰ ਇੱਕ ਗੱਲ ਦਰਜ ਕੀਤੀ ਹੋਈ ਹੈ ਵੀ ਜਿਹੜੀਆਂ ਖਾਨਾਂ ਦੇ ਵਿੱਚੋਂ ਇਹ ਲੂਣ ਕੱਢ ਕੇ ਬਾਹਰਲੇ ਦੇਸ਼ਾਂ ਵੱਲ ਵਪਾਰ ਕਰਦਾ ਸੀ, ਉਹ ਖਾਨਾਂ ਦੇ ਵਿੱਚੋਂ ਪੋਟਾਸ਼ੀਅਮ ਨਾਮ ਦਾ ਇੱਕ ਪਦਾਰਥ ਨਿਕਲਦਾ ਸੀ, ਜਿਹੜਾ ਬਹੁਤ ਕੀਮਤੀ ਵਿਕਦਾ ਸੀ। ਇਸ ਕਰਕੇ ਬੜਾ ਹੋਰ ਪ੍ਰਫੁੱਲਿਤ ਹੋਇਆ, ਧਨਾਢ ਹੋ ਗਿਆ। ਤੇ ਕੀ ਹੋਇਆ, ਸਮੁੰਦਰੀ ਜਹਾਜ਼ਾਂ ਦੇ ਵਿੱਚ ਕੰਮ ਕਰਦਾ ਹੈ ਤੇ ਬੜਾ ਧਨਾਢ ਹੋਣ ਕਰਕੇ ਔਰੰਗਜ਼ੇਬ ਨੇ ਇਹਨੂੰ ਇੱਕ ਪਰਮਿਸ਼ਨ ਦਿੱਤੀ ਸੀ, 500 ਜਵਾਨ ਜਿਹੜਾ ਏ ਫੌਜੀ ਨਾਲ ਆਪਣੇ ਰੱਖ ਸਕਦਾ ਸੀ, ਕਿਉਂਕਿ ਏਡੇ ਪੈਸੇ ਵਾਲਾ ਆਪਾਂ ਜਾਣਦੇ ਹਾਂ ਨਾ, ਜਿਹਦੇ ਕੋਲ ਜ਼ਿਆਦਾ ਪੈਸਾ ਹੋਵੇ ਫਿਰ ਉਹ ਹਥਿਆਰਾਂ ਦੇ ਜਿਹੜੇ ਲਾਇਸੈਂਸ ਬਣਵਾ ਲੈਂਦਾ ਹੈ ਤੇ ਆਪਣੇ ਨਾਲ ਬਾਡੀਗਾਰਡ ਵੀ ਰੱਖ ਲੈਂਦਾ ਹੈ। ਤੇ ਔਰੰਗਜ਼ੇਬ ਨੂੰ ਇਹ ਮੋਟਾ ਟੈਕਸ, ਜਿਵੇਂ ਅੱਜ ਵੀ ਆਪਾਂ ਜਾਣਦੇ ਹਾਂ ਵੀ ਜੇ ਵੱਡਾ ਲੈਣ ਦੇਣ ਆਪਾਂ ਬੈਂਕ ਦੇ ਰਾਹੀਂ ਕਰਦੇ ਹਾਂ ਤੇ ਫਿਰ ਆਪਾਂ ਨੂੰ ਟੈਕਸ ਦੇਣਾ ਪੈਂਦਾ ਹੈ। ਇਸੇ ਤਰ੍ਹਾਂ ਇਹ ਔਰੰਗਜ਼ੇਬ ਨੂੰ ਇੱਕ ਮੋਟਾ ਟੈਕਸ ਦਿੰਦਾ ਸੀ, ਜਿਸ ਦੇ ਕਾਰਨ ਕੀ ਹੋਇਆ ਸੀ, ਔਰੰਗਜ਼ੇਬ ਨੇ ਇਹਨੂੰ 500 ਜਵਾਨ ਜਿਹੜੇ ਹਥਿਆਰਬੰਦ ਰੱਖਣ ਦੀ ਪਰਮਿਸ਼ਨ ਦਿੱਤੀ ਹੋਈ ਸੀ। ਤੇ ਜੇ ਕੋਈ ਅੱਗੇ ਅੜਦਾ ਸੀ, ਕਿਸੇ ਦਾ ਕਤਲ ਵੀ ਹੋ ਜਾਂਦਾ ਸੀ, ਤੇ ਤਾਂ ਇਸ ਨੂੰ ਇੱਕ ਕਤਲ ਮਾਫ ਵੀ ਸੀ। ਇਹ ਗੱਲ ਵੈਸੇ ਮੰਨਣ ਦੇ ਵਿੱਚ ਨਹੀਂ ਆਉਣੀ, ਪਰ ਔਰੰਗਜ਼ੇਬ ਜਿਹੜਾ ਆਪ ਹੀ ਆਪਾਂ ਜਾਣਦੇ ਹਾਂ ਕਿ ਕਿੰਨੇ ਹਿੰਦੂਆਂ ਨੂੰ ਮੌਤ ਦੇ ਘਾਟ ਉਤਾਰ ਕੇ ਫਿਰ ਜਿਹੜਾ ਲੰਗਰ ਛਕਣਾ ਕਰਦਾ ਸੀ, ਇਸ ਕਰਕੇ ਉਸ ਨੇ ਇਸ ਨੂੰ ਪਰਮਿਸ਼ਨ ਦਿੱਤੀ ਹੋਈ ਸੀ। ਤੇ ਇਹ ਬਹੁਤ ਧਨਾਢ ਹੋਣ ਕਾਰਨ ਸਮੁੰਦਰੀ ਜਹਾਜ਼ਾਂ ਦੇ ਵਿੱਚ ਲੈਣ ਦੇਣ ਕਰਦਾ ਸੀ। ਕਈ ਜਹਾਜ਼ ਸਨ, ਕਈ ਇਸ ਦੇ ਕੋਲ ਸਮਾਨ ਲਿਜਾਣ ਵਾਲੇ ਉਸ ਸਮੇਂ ਦੇ ਗੱਡੇ ਸਨ, ਤੇ ਕਈ ਸੌਆਂ ਦੇ ਵਿੱਚ ਇਸ ਦੇ ਕੋਲ ਸੈਨਾ ਤੇ ਸੇਵਾਦਾਰ ਸਨ। ਇਸ ਦਾ ਜਹਾਜ਼ ਇੱਕ ਵਾਰੀ ਬੜੇ ਤੂਫਾਨ ਦੇ ਵਿੱਚ ਫਸਿਆ, ਜਿਸ ਟਾਪੂ ਦਾ ਨਾਂ ਮਲੰਦਾ ਆਉਂਦਾ ਹੈ, ਉਸ ਟਾਪੂ ਦੇ ਵਿੱਚ ਰੇਤ ਦੇ ਵਿੱਚ ਫਸ ਗਿਆ। ਤੇ ਕਹਿੰਦੇ ਨੇ ਵੀ ਉੱਥੇ ਕੋਈ ਜਿਹੜਾ ਏ ਇਨਸਾਨੀ ਜੀਵ ਨਹੀਂ ਸੀ ਰਹਿੰਦਾ, ਹੋਰ ਜੀਵ ਅਨੇਕਾਂ ਰਹਿੰਦੇ ਸਨ, ਪਰ ਇਨਸਾਨੀ ਜੀਵ ਨਹੀਂ ਸਨ ਰਹਿੰਦੇ।
ਤੇ ਜਿੰਨੇ ਇਸ ਦੇ ਮਲਾਹ ਸਨ, ਪੂਰਾ ਆਪਣਾ ਜ਼ੋਰ ਲਾ ਰਹੇ ਨੇ ਜਹਾਜ਼ ਨੂੰ ਉੱਥੋਂ ਕੱਢਣ ਦੇ ਵਾਸਤੇ। ਰੇਤੇ ਦੇ ਵਿੱਚ, ਤੂਫਾਨ ਵਿੱਚ ਫਸੇ ਹੋਏ ਜਹਾਜ਼ ਨੂੰ ਕੱਢਣ ਦਾ ਇੱਕ ਯਤਨ ਕਰ ਰਹੇ ਨੇ, ਪਰ ਜਹਾਜ਼ ਜਿਹੜਾ ਏ ਬਾਹਰ ਨਹੀਂ ਆਉਂਦਾ। ਹੁਣ ਬਾਹਰ ਨਹੀਂ ਆਉਂਦਾ। makhan shah lubana ਇਹ ਗੱਲ ਜਾਣ ਲੈਂਦਾ ਹੈ ਵੀ ਹੁਣ ਇੱਥੋਂ ਜੇ ਜਹਾਜ਼ ਕੋਈ ਕੱਢ ਸਕਦਾ ਤੇ ਮੇਰਾ ਸੱਚੇ ਸਤਿਗੁਰ ਜੀ ਹੀ ਜਹਾਜ਼ ਜਿਹੜਾ ਏ ਬਾਹਰ ਕੱਢ ਸਕਦਾ, ਨਹੀਂ ਤਾਂ ਹੋਰ ਕੋਈ ਜੁਗਤ ਨਹੀਂ। ਤੇ ਇਤਿਹਾਸਕਾਰ ਲਿਖਦੇ ਨੇ ਵੀ ਬੜਾ ਤੂਫਾਨ ਚੱਲਦਾ ਏ, ਪਰ ਇੱਕ ਪਾਸੇ ਇਕਾਗਰ ਚਿੱਤ ਹੋ ਕੇ ਜਪਜੀ ਦਾ ਜਾਪ ਕਰਦਾ ਏ ਤੇ ਜਾਪ ਕਰਕੇ ਸੱਚੇ ਸਤਿਗੁਰੂ ਜੀ ਦੇ ਅੱਗੇ ਅਰਦਾਸ ਕਰਦਾ ਏ ਵੀ ਮੇਰਾ ਇਹ ਜਿਹੜਾ ਜਹਾਜ਼ ਰੇਤੇ ਦੇ ਵਿੱਚ ਫਸਿਆ, ਤੁਸੀਂ ਇਹਨੂੰ ਬੰਨ ਪੱਤਨ ਲਾਓ ਤੇ ਮੈਂ 500 ਮੋਹਰਾਂ ਨੇ ਜਿਹੜੀਆਂ ਉਹ ਤੁਹਾਨੂੰ ਭੇਟ ਕਰਾਂਗਾ। ਇਹ ਆਪਾਂ ਇਤਿਹਾਸ ਜਾਣਦੇ ਵੀ ਹਾਂ। ਹੁਣ ਸੁੱਖ ਕੇ 500 ਮੋਹਰਾਂ ਸੱਚੇ ਪਾਤਸ਼ਾਹ ਜੀ ਦੇ ਅੱਗੇ ਸ਼ਰਧਾ ਬਣਾ ਕੇ ਅਰਦਾਸ ਕਰਦਾ ਏ ਤੇ ਜਿਹੜਾ ਜਹਾਜ਼ ਏ ਅਰਦਾਸ ਕਬੂਲ ਹੋਣ ਤੇ ਉਸ ਰੇਤੇ ਵਿੱਚੋਂ ਠਿੱਲ ਪੈਂਦਾ, ਭਾਵ ਕਿ ਚੱਲ ਪੈਂਦਾ। ਹੁਣ ਜਦੋਂ ਜਹਾਜ਼ ਚੱਲਦਾ ਏ, ਹਵਾ ਦੇ ਵਹਾਅ ਦੇ ਨਾਲ ਇੱਕ ਬੰਨੇ ਦੇ ਨਾਲ, ਪੱਤਨ ਦੇ ਨਾਲ ਲੱਗ ਜਾਂਦਾ ਏ ਤੇ ਪੱਤਨ ਦੇ ਨਾਲ ਲੱਗਦਾ ਏ, ਸ਼ਰਧਾ ਬਣੀ ਹੋਈ ਏ, ਮਨੋ ਮਨੀ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਏ ਤੇ ਇਹ ਦਿੱਲੀ ਦੇ ਵਿੱਚ ਵਪਾਰ ਕਰਦਾ ਏ। ਜਿੱਥੇ ਜਿੱਥੇ ਇਸਨੇ ਸਮਾਨ ਦੇਣਾ ਸੀ ਦੇ ਕੇ, ਉੱਥੋਂ ਪੈਸੇ ਵੱਟ ਕੇ, ਪੈਸੇ ਲੈ ਕੇ ਤੇ ਸਿੱਧਾ ਪਤਾ ਕਰਕੇ ਬੰਗਲਾ ਸਾਹਿਬ ਵਾਲੀ ਜਗ੍ਹਾ ਦੇ ਉੱਪਰ ਦਿੱਲੀ ਦੇ ਵਿੱਚ ਪਹੁੰਚਦਾ ਹੈ। ਪਹੁੰਚਦਾ ਹੈ ਤੇ ਉੱਥੇ ਪੁੱਛਣਾ ਕਰਦਾ ਵੀ ਸੱਚੇ ਸਤਿਗੁਰੂ ਜੀ ਦੇ ਦਰਸ਼ਨ ਕਰਨੇ ਨੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇਹਨਾਂ ਦੇ ਪੂਰਵਜ, ਇਹਨਾਂ ਦੇ ਵੱਡ ਵਡੇਰੇ ਜੁੜੇ ਸਨ ਤੇ ਇਹ ਵੀ ਗੁਰੂ ਘਰ ਦੇ ਨਾਲ ਜੁੜਿਆ ਸੀ। ਇਸ ਕਰਕੇ ਇੰਨਾ ਜਾਣਦਾ ਸੀ ਵੀ ਇਸ ਵਕਤ ਗੁਰੂ ਮਹਾਰਾਜ ਜੀ ਦੇ ਗੱਦੀ ਤੇ ਜਿਹੜੇ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਜੀ ਸ਼ੋਭਿਤ ਨੇ, ਦਿੱਲੀ ਦੇ ਵਿੱਚ ਬਿਰਾਜਮਾਨ ਨੇ। ਇਸ ਕਰਕੇ ਦਿੱਲੀ ਪਹੁੰਚ ਕੇ ਪੁੱਛਣਾ ਕਰਦਾ ਤੇ ਕਹਿੰਦੇ ਨੇ ਵੀ ਸੱਚੇ ਪਾਤਸ਼ਾਹ ਜੀ ਤੇ ਪੰਜ ਭੌਤਿਕ ਸਰੀਰ ਛੱਡ ਕੇ ਪਿਆਨਾ ਕਰ ਗਏ ਇਸ ਸੰਸਾਰ ਤੋਂ, ਤੇ ਫਿਰ ਨਿੰਮੋ ਝੂਣਾ ਹੋ ਗਿਆ ਵੀ ਹੁਣ ਮੇਰਾ ਕੀ ਬਣੇਗਾ। ਤੇ ਪੁੱਛਣ ਲੱਗਦਾ ਵੀ ਹੁਣ ਅੱਗੇ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਕੀ ਸੰਦੇਸ਼ ਸੰਗਤਾਂ ਨੂੰ ਬਖਸ਼ਿਸ਼ ਕੀਤਾ ਹੈ। ਤੇ ਉੱਥੋਂ ਜੋ ਵੀ ਪਿਆਰੇ ਸਨ ਸੇਵਾ ਕਰਨ ਵਾਲੇ ਦੱਸਦੇ ਨੇ ਵੀ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਹੁਣ ਅਗਲੇ ਗੁਰੂ ਨੇ ਜਿਹੜੇ ਉਹ ਬਾਬੇ ਬਕਾਲੇ ਦੇ ਵਿੱਚ ਬਿਰਾਜਮਾਨ ਨੇ। ਤੇ ਉੱਥੋਂ ਸੰਗਤਾਂ ਸਮੇਤ ਆਪਣੇ ਲੌ ਲਸ਼ਕਰ ਦੇ ਨਾਲ ਬਾਬੇ ਬਕਾਲੇ ਦੇ ਵਿੱਚ ਪਹੁੰਚਦਾ ਹੈ।
ਆਪਾਂ ਇਤਿਹਾਸ ਜਾਣਦੇ ਹਾਂ, ਪਰ ਸਿੱਖਿਆ ਲੈਣ ਵਾਸਤੇ ਇਹ ਜੋ ਸੁਖਨਾ ਪੂਰੀ ਹੋਈ ਉਸ ਅਨੁਸਾਰ ਆਪਾਂ ਉੱਧਰ ਝਾਤ ਜਿਹੜੀ ਹੈ ਮਾਰ ਰਹੇ ਹਾਂ। ਹੁਣ ਕੀ ਹੁੰਦਾ ਹੈ, ਉੱਥੇ ਪਹੁੰਚਦਾ ਹੈ ਅਤੇ ਪਹੁੰਚ ਕੇ ਵੇਖਦਾ ਵੀ ਬਾਈ ਜਿਹੜੇ ਗੁਰੂ ਬਣ ਕੇ ਮੰਜੀਆਂ ਲਾ ਕੇ ਬੈਠੇ ਨੇ। ਹੁਣ ਮਨ ਦੇ ਵਿੱਚ ਆਉਂਦਾ ਵੀ ਅਸਲ ਨੂੰ ਕਿਵੇਂ ਪਛਾਣਾਂਗਾ, ਹੁਣ ਅਸਲ ਦਾ ਕਿਵੇਂ ਪਤਾ ਲੱਗੇਗਾ। ਅੱਜ ਵੀ ਵੇਖੋ ਦੇਹਧਾਰੀ ਕਿੰਨੇ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਨੇ, ਪਰ ਜੇ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਾਹਰ ਜਾ ਕੇ ਕਰਨ ਜਾਂ ਬਾਹਰ ਜਾ ਕੇ ਪੂਰੇ ਹੋਣ, ਫੇਰ ਪਤਾ ਲੱਗਦਾ ਹੈ। ਕਿਉਂਕਿ ਕਿਸੇ ਤੁਸੀਂ ਡੇਰੇ 'ਤੇ ਤੁਰ ਜਾਓਗੇ ਨਾ, ਉੱਥੇ ਬਾਣੀ ਤੋਂ ਬਿਨਾਂ ਉਹਨਾਂ ਨੂੰ ਗੱਲ ਕੋਈ ਨਹੀਂ ਆਉਂਦੀ। ਸਿਧਾਂਤ ਜਿਹੜਾ ਦੇਣਾ ਹੈ ਉਹ ਬਾਣੀ ਦਾ ਦੇਣਾ ਹੈ, ਸਿਧਾਂਤ ਜਿਹੜਾ ਹੈ ਬਾਣੀ ਦਾ ਦੇਣਾ ਹੈ। ਕਿਤੇ ਵੀ ਕੋਈ ਜਾਵੇਗਾ, ਜੇ ਕੋਈ ਜੀਵ ਚੜ੍ਹਾਈ ਕਰ ਜਾਵੇਗਾ ਤਾਂ ਵੀ ਗੁਰੂ ਦੇ ਦਰ ਦੇ ਅੰਦਰ ਆਉਣਾ ਪਵੇਗਾ। ਜੇ ਕਿਸੇ ਦਾ ਸ਼ਾਦੀ ਹੈ, ਵਿਆਹ ਹੈ, ਤਾਂ ਵੀ ਗੁਰੂ ਦੇ ਕੋਲ ਆਉਣਾ ਪਵੇਗਾ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਕਿਸੇ ਕੋਲ ਕੁਝ ਨਹੀਂ। ਇੱਕ ਵਾਰੀ ਗੱਜ ਕੇ ਆਖ ਦਿਓ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ।
ਇਸ ਕਰਕੇ ਮੱਖਣ ਸ਼ਾਹ ਲੁਬਾਣਾ ਵਹਿੰਦਾ ਏ ਵੀ ਹੁਣ 22 ਮੰਜੀਆਂ ਲੱਗੀਆਂ ਨੇ, ਕੀ ਕਰੀਏ? ਸੱਚੇ ਪਾਤਸ਼ਾਹ ਜੀ ਅੰਦਰੋਂ ਇੱਕ ਜੁਗਤ ਪੈਦਾ ਕਰ ਦਿੰਦੇ ਨੇ, ਕਿਉਂਕਿ ਸਾਧ ਸੰਗਤ ਜੀ ਬੰਦਾ ਆਪ ਕੁਝ ਨਹੀਂ ਕਰ ਸਕਦਾ, ਜੋ ਕਰਦਾ ਏ ਮੇਰਾ ਮਾਲਕ ਆਪ ਕਰਵਾਉਣ ਵਾਲਾ ਏ। ਜਿਹੜਾ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਚੈ ਅਰਦਾਸ, ਉਹ ਸਭ ਕੁਝ ਜਾਣਦਾ ਏ, ਅੰਦਰ ਦੀ ਭਾਵਨਾ ਆਪ ਬਣਾ ਰਿਹਾ। ਹੁਣ ਉੱਥੇ ਇੱਕ ਜੁਗਤ ਲੜਾ ਦਿੱਤੀ, ਮੱਖਣ ਸ਼ਾਹ ਲੁਬਾਣੇ ਦੇ ਹਿਰਦੇ ਅੰਦਰ ਵਿਚਾਰ ਆ ਗਈ ਵੀ ਮੈਂ ਕੋਈ ਇੱਥੇ ਮਾਫ ਕਰਨਾ ਫਰਕ ਪਾ ਦਿੱਤਾ, ਕੋਈ ਦੋ ਦੋ ਮੋਹਰਾਂ ਦੱਸਦਾ ਏ, ਕੋਈ ਪੰਜ ਪੰਜ ਮੋਹਰਾਂ ਦੱਸਦਾ ਏ, ਪਰ ਸਿਧਾਂਤ ਕੀ ਸੀ? ਗੁਰੂ ਮਹਾਰਾਜ ਜੀ ਦੀ ਪ੍ਰਗਟਾਈ ਦਾ ਅਸਲ ਨਤੀਜਾ ਜਿਹੜਾ ਲਿਆਉਣਾ ਸੀ, ਉਸ ਕਰਕੇ ਪੰਜ ਪੰਜ ਮੋਹਰਾਂ ਰੱਖ ਕੇ ਮੱਖਣ ਸ਼ਾਹ ਨੇ ਜਿਹੜਾ ਏ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਵੀ ਜਿਹੜਾ ਅਸਲ ਹੈ, ਜਿਹੜਾ ਮਲੰਦੇ ਟਾਪੂ ਦੇ ਵਿੱਚ ਮੇਰਾ ਜਿਹੜਾ ਹੈ ਜਹਾਜ਼ ਬਾਹਰ ਕੱਢ ਸਕਦਾ ਏ, ਫਿਰ ਉਹ ਆਪਣੀ ਸੁਖਨਾ ਵੀ ਆਪ ਜਿਹੜੀ ਹੈ ਲੈ ਸਕਦਾ, ਉਹ ਆਪ ਜਾਨੀ ਜਾਨ ਹੈ। ਇਸ ਕਰਕੇ ਪੰਜ ਪੰਜ ਮੋਹਰਾਂ ਧਰਦਾ ਜਾਂਦਾ ਏ, ਧਰਦਾ ਜਾਂਦਾ ਏ, ਬਾਈ ਦੇ ਅੱਗੇ ਮੱਥਾ ਟੇਕਦਾ, ਪਰ ਬੋਲਦਾ ਕੋਈ ਨਹੀਂ।
ਕਿਉਂਕਿ ਸਾਧ ਸੰਗਤ ਜੀ, ਅੱਜ ਵੀ ਜੇ ਆਪਾਂ ਦੇਖੀਏ ਨਾ, ਆਹ ਵੇਖੋ, ਆਪਾਂ ਸੰਗਤੀ ਰੂਪ ਦੇ ਵਿੱਚ ਮੱਥਾ ਟੇਕਦੇ ਹਾਂ, ਪਰ ਜੇ ਕੋਈ ਸੋਨੇ ਦਾ ਮੱਥਾ ਟੇਕੇ ਤੇ ਬੜਾ ਕੀਮਤੀ ਹੋ ਜਾਂਦਾ ਹੈ, ਕਿਉਂਕਿ ਸੋਨਾ ਬਹੁਤ ਕੀਮਤੀ ਆ, ਆਪਾਂ ਅੱਜ ਜਾਣਦੇ ਹਾਂ। ਤੇ ਉੱਥੇ ਵੀ ਜਿੰਨੇ ਰੁਪਈਏ ਧੇਲੇ ਵੇਖੇ ਸਨ, ਜੇ ਕੋਈ ਪੰਜ ਮੋਹਰਾਂ ਟੇਕ ਦਿੰਦਾ, ਉਹ ਕਹਿੰਦਾ ਬੜਾ ਅੱਜ ਤੇ ਮਾਲੋ ਮਾਲ ਹੋਇਆ, ਸ਼ੁਕਰ ਕਰਦਾ ਹੈ ਵੀ ਅੱਜ ਬੜੀ ਮਾਇਆ ਆਈ ਹੈ। ਇਸ ਕਰਕੇ ਜਿਹੜੇ ਮਾਇਆ ਦੇ ਪੁਜਾਰੀ ਨੇ ਨਾ, ਉਹ ਮਾਇਆ ਤੱਕ ਸੀਮਿਤ ਰਹਿੰਦੇ ਨੇ। ਪੰਜ ਪੰਜ ਮੋਹਰਾਂ ਧਰ ਕੇ ਮੱਥਾ ਟੇਕਦਾ ਜਾਂਦਾ, ਕੋਈ ਬੋਲਦਾ ਨਹੀਂ, ਪਰ ਮਨ ਦੀ ਜਿਹੜੀ ਹੈ ਸੰਤੁਸ਼ਟੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਅਸਲ ਜਿਹੜਾ ਗੁਰੂ ਹੈ ਉਹ ਆਪਣੀ ਭੇਟਾ ਜਿਹੜੀ ਹੈ ਮੰਗ ਕੇ ਲਵੇਗਾ, ਆਪ ਜਿਹੜੀ ਆਪਣੀ ਭੇਟਾ ਏ ਆਪ ਸੇਵਾ ਆਪ ਕਰਵਾਏਗਾ। ਇਸ ਕਰਕੇ ਜਿਹੜੀ ਬਾਈ ਦੇ ਅੱਗੇ ਮੱਥਾ ਟੇਕਿਆ ਏ, ਪਰ ਅੱਜ ਸੰਤੁਸ਼ਟੀ ਨਹੀਂ ਹੋਈ। ਉੱਥੋਂ ਨਿੰਮੋ ਝੋਣਾ ਹੋ ਕੇ ਜਦੋਂ ਮੁੜਨ ਲੱਗਦਾ ਏ ਬਾਬੇ ਬਕਾਲੇ ਦੇ ਵਿੱਚੋਂ, ਤੇ ਫੇਰ ਸੱਚੇ ਪਾਤਸ਼ਾਹ ਜੀ ਹਿਰਦੇ ਦੇ ਅੰਦਰ ਇੱਕ ਖਿਆਲ ਪ੍ਰਗਟ ਕਰ ਦਿੰਦੇ ਨੇ। ਤੇ ਉੱਥੇ ਕਿਸੇ ਦੁਕਾਨਦਾਰ ਨੂੰ ਪੁੱਛਦਾ ਵੀ ਇਹ ਬਾਈ ਗੁਰੂ ਬਣ ਕੇ ਬੈਠੇ ਨੇ, ਹੋਰ ਵੀ ਕੋਈ ਹੈ? ਉਹ ਹਾਸੇ ਦੇ ਵਿੱਚ ਗੱਲ ਕਰਦਾ, ਕਹਿੰਦਾ ਵੀ ਬਾਈਆਂ ਦੇ ਅੱਗੇ ਮੱਥਾ ਟੇਕ ਕੇ ਕੋਈ ਸਬਰ ਨਹੀਂ ਆਇਆ, ਹੋਰ ਪੁੱਛਦਾ। ਕਹਿੰਦਾ ਮੱਥਾ ਤੇ ਟੇਕਿਆ ਬਾਈਆਂ ਦੇ ਅੱਗੇ, ਪਰ ਯਕੀਨ ਨਹੀਂ ਆਇਆ ਵੀ ਅਸਲ ਕਿਹੜਾ। ਇਸ ਕਰਕੇ ਤੂੰ ਮੈਨੂੰ ਦੱਸ, ਸੋਢੀ ਕੁੱਲ ਦੇ ਵਿੱਚੋਂ ਜੇ ਕੋਈ ਹੋਰ ਗੁਰੂ ਹੈ ਤੇ ਫਿਰ ਉਸ ਦਾ ਗਿਆਤ ਕਰਾ। ਹੁਣ ਸਾਧ ਸੰਗਤ ਜੀ, ਉਹ ਕਹਿੰਦਾ ਹੈ ਵੀ ਇੱਕ ਭੋਰੇ ਦੇ ਵਿੱਚ ਸਾਧੂ ਰੂਪ ਸਮਾਧੀ ਲਾ ਕੇ ਬੈਠਾ ਹੈ, ਜਿਹਨੂੰ ਲੋਕ ਇੱਕ ਮਾੜੇ ਨਾਂ ਦੇ ਨਾਲ ਉਚਾਰਨ ਕਰਦੇ ਨੇ। ਹੁਣ ਇੱਥੇ ਖਿਆਲ ਕਰਨਾ ਸਾਧ ਸੰਗਤ ਜੀ, ਜਿਹੜਾ ਆਪ ਜਗਤ ਜਲੰਦੇ ਨੂੰ ਉਤਾਰ ਰਿਹਾ ਤੇ ਉਹਨੂੰ ਲੋਕ ਪਾਗਲ ਜਾਂ ਕਮਲਾ ਕਰਕੇ ਉਚਾਰਨ ਕਰਦੇ ਨੇ। ਤੇ ਸਾਧ ਸੰਗਤ ਜੀ, ਅੱਜ ਵੀ ਜੇ ਆਪਾਂ ਸੱਚ ਬੋਲਣ ਲੱਗ ਗਏ ਨਾ, ਸੱਚ ਬੋਲੀਏ, ਸੱਚ ਤੇ ਪਹਿਰਾ ਦਈਏ, ਤੇ ਆਪਾਂ ਨੂੰ ਵੀ ਲੋਕੀ ਕਮਲਾ ਤੇ ਪਾਗਲ ਦੱਸਦੇ ਨੇ। ਇਸ ਕਰਕੇ ਕਹਿੰਦਾ ਭੋਰੇ ਦੇ ਵਿੱਚ ਇੱਕ ਭਗਤੀ ਕਰਦਾ ਹੈ, ਜਿਨ੍ਹਾਂ ਨੂੰ ਲੋਕ ਤੇਗਾ ਬੌਲਾ ਤੇਗਾ ਕਮਲਾ ਦੱਸਦੇ ਨੇ, ਉਹ ਬੈਠਾ ਹੈ। ਹੁਣ ਸਾਧ ਸੰਗਤ ਜੀ, ਇੰਨੀ ਗੱਲ ਜਦੋਂ ਸੁਣੀ ਹੈ ਨਾ, ਤੇ ਹਿਰਦੇ ਦੇ ਵਿੱਚ ਇੱਕ ਕਿਰਨ ਉਮੜੀ ਹੈ, ਚਾਅ ਹਿਰਦੇ ਦੇ ਵਿੱਚ ਬਣਿਆ ਹੈ। ਤੇ ਕਹਿੰਦਾ ਵੀ ਮੈਨੂੰ ਦੱਸੋ ਭੋਰਾ ਕਿਹੜੇ ਪਾਸੇ ਹੈ। ਹੁਣ ਦੱਸਿਆ ਜਦੋਂ ਭੋਰਾ, ਤੇ ਭੋਰੇ ਦੇ ਕੋਲ ਪਹੁੰਚਿਆ, ਤੇ ਅੱਗੇ ਮਾਤਾ ਗੁਜਰ ਕੌਰ ਜਿਹੜੀ ਹੈ ਤੇ ਮਾਮਾ ਕਿਰਪਾਲ ਦਾਸ ਜੋ ਨੇ ਦਰਵਾਜ਼ੇ ਦੇ ਉੱਪਰ ਖੜ੍ਹੇ ਨੇ ਤੇ ਉੱਥੇ ਜਾ ਕੇ ਪੁੱਛਣਾ ਕਰਦਾ, ਮੈਂ ਸੱਚੇ ਸਤਿਗੁਰੂ ਜੀ ਦੇ ਦਰਸ਼ਨ ਕਰਨੇ ਨੇ। ਤੇ ਹੁਣ ਮਾਤਾ ਗੁਜਰ ਕੌਰ ਜੀ ਕਹਿੰਦੇ ਨੇ ਵੀ ਉਹ ਸਮਾਧੀ ਦੇ ਵਿੱਚ ਲੀਨ ਨੇ, ਇੱਕਮਿਕ ਹੋਏ ਨੇ, ਨਾਮ ਜਪ ਰਹੇ ਨੇ, ਉਹਨਾਂ ਦਰਸ਼ਨ ਨਹੀਂ ਦੇਣੇ, ਤੇ ਜੇ ਉਹਨਾਂ ਨੂੰ ਸਮਾਧੀ ਤੋਂ ਪਰੇ ਕੀਤਾ ਤੇ ਉਹ ਗੁੱਸੇ ਹੋਣਗੇ। ਤੇ ਹੁਣ makhan shah lubana ਕਹਿੰਦਾ ਏ, ਕਹਿੰਦਾ ਮੈਨੂੰ ਗੁੱਸੇ ਹੋ ਜਾਣ ਕੋਈ ਚੱਕਰ ਨਹੀਂ, ਪਰ ਇਸ ਵਕਤ ਮੈਂ ਦਰਸ਼ਨ ਕਰਨ ਤੋਂ ਬਿਨਾਂ ਜਾਣਾ ਨਹੀਂ। ਮੈਂ ਇੱਥੇ ਬੈਠ ਸਕਦਾ ਪਰ ਦਰਸ਼ਨ ਕਰਨ ਤੋਂ ਬਿਨਾਂ ਇੱਥੋਂ ਮੈਂ ਜਾ ਨਹੀਂ ਸਕਦਾ। ਇਸ ਕਰਕੇ ਮਾਤਾ ਗੁਜਰ ਕੌਰ ਬੇਨਤੀ ਕਰਦਾ ਏ ਕਿ ਸੱਚੇ ਸਤਿਗੁਰੂ ਜੀ ਦੇ ਦਰਸ਼ਨ ਕਰਾਏ ਜਾਣ। ਤੇ ਇਹ ਬੇਨਤੀ ਜਦੋਂ ਗੁਰੂ ਮਹਾਰਾਜ ਜੀ ਦੇ ਕੋਲ ਪਹੁੰਚਦੀ ਹੈ, ਸੱਚੇ ਸਤਿਗੁਰੂ ਜੀ ਜਾਨੀ ਜਾਨ ਨੇ ਤੇ ਕਹਿੰਦੇ ਨੇ, ਭਾਈ ਦਰਸ਼ਨ ਕਰਵਾਉਣ ਦੇ ਵਾਸਤੇ ਮੱਖਣ ਸ਼ਾਹ ਨੂੰ ਅੰਦਰ ਬੁਲਾ ਲਓ। ਹੁਣ ਜਦੋਂ ਅੰਦਰ ਬੁਲਾਉਂਦੇ ਨੇ ਤੇ ਹੁਣ ਉੱਥੇ ਵੀ ਜਿਹੜੀ ਪਿੱਛੇ ਸ਼ੰਕਾ ਬਣੀ ਹੋਈ ਸੀ, ਉਹ ਸ਼ੰਕਾ ਅਜੇ ਹਿਰਦੇ ਦੇ ਵਿੱਚ ਹੈ। ਥੋੜ੍ਹਾ ਬਹੁਤ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਅਨੁਸਾਰ ਜਿਹੜਾ ਚਾਨਣ ਹੋਇਆ, ਪਰ ਅਜੇ ਸ਼ੰਕਾ ਦੇ ਵਿੱਚ ਫਸਿਆ ਹੋਇਆ, ਫਸਿਆ ਹੋਇਆ। ਤੇ ਉੱਥੇ ਵੀ ਕੀ ਕਰਦਾ ਹੈ, ਉਹੀ ਖਿਆਲ ਮੁਤਾਬਕ ਪੰਜ ਮੋਹਰਾਂ ਧਰ ਕੇ ਸੱਚੇ ਸਤਿਗੁਰੂ ਜੀ ਦੇ ਅੱਗੇ।